ਪੰਜਾਬ ਦੇ ਤਿੰਨ ਨੌਜਵਾਨਾਂ ਨੂੰ ਈਰਾਨ ਦੇ ਵਿੱਚ ਪਾਕਿਸਤਾਨੀਆਂ ਦੇ ਵੱਲੋਂ ਬੰਧਕ ਬਣਾ ਲਿਆ ਗਿਆ ਸੀ, ਜਿਸ ਤੋਂ ਬਾਅਦ ਕਿਸੇ ਤਰ੍ਹਾਂ ਭਾਰਤੀ ਐਮਬੈਸੀ ਦੇ ਨਾਲ ਸੰਪਰਕ ਕਰਨ ਤੋਂ ਬਾਅਦ ਈਰਾਨ ਤੋਂ ਇਹਨਾਂ ਤਿੰਨਾਂ ਨੌਜਵਾਨਾਂ ਦੇ ਵਿੱਚੋਂ ਇੱਕ ਆਪਣੇ ਘਰ ਪਰਤ ਆਇਆ ਹੈ, ਜਿਸ ਤੋਂ ਬਾਅਦ ਨੌਜਵਾਨ ਦਾ ਪਰਿਵਾਰ ਕਾਫੀ ਖੁਸ਼ ਹੈ। ਨਵਾਂ ਸ਼ਹਿਰ ਦੇ ਰਹਿਣ ਵਾਲੇ ਜਸਪਾਲ ਦੇ ਵੱਲੋਂ ਜਿਹੜਾ ਹੈ ਜਸਪਾਲ ਸਿੰਘ ਨੇ ਆਪਣੀ ਆਪ ਬੀਤੀ ਦੱਸਦੇ ਹੋਏ ਕਿਹਾ ਕਿ ਉਹਨਾਂ ਦੇ ਨਾਲ ਨਾ ਸਿਰਫ ਕੁੱਟਮਾਰ ਕੀਤੀ ਗਈ ਬਲਕਿ ਹੋਰ ਵੀ ਕਈ ਤਰੀਕੇ ਦੇ ਤਸ਼ੱਦਦ ਢਾਏ ਗਏ ਨੇ।
ਜਿਹੜਾ ਏਜੰਟ ਸੀਗਾ ਤੇ ਸਾਡੇ ਏਜੰਟ ਨੇ ਸਾਨੂੰ ਕਿਹਾ ਸੀ ਈਰਾਨ ਤੁਹਾਡੀ ਛੇ ਤੋਂ ਸੱਤ ਘੰਟੇ ਦੀ ਸਟੇ ਆ ਉੱਥੇ, ਤੇ ਤੁਸੀਂ ਏਅਰਪੋਰਟ ਦੇ ਅੰਦਰ ਜਾਣਾ, ਤੁਸੀਂ ਏਅਰਪੋਰਟ ਤੋਂ ਬਾਹਰ ਨਹੀਂ ਜਾਣਾ ਹੈਗਾ। ਅਸੀਂ ਕਿਹਾ ਠੀਕ ਆ ਜੀ। ਤੇ ਜਦੋਂ ਅਸੀਂ ਈਰਾਨ ਪਹੁੰਚੇ ਆ, ਉਦੋਂ ਸਾਨੂੰ ਏਜੰਟ ਸਾਡਾ ਕਹਿੰਦਾ ਵੀ ਤੁਹਾਡੀ ਹੁਣ ਡੇਢ ਦਿਨ ਦੀ ਸਟੇ ਆ। ਤੇ ਇੱਥੇ ਮੇਰਾ ਫਰੈਂਡ ਹੈਗਾ ਵਾ, ਮੈਂ ਆਪਣੇ ਫਰੈਂਡ ਨੂੰ ਫੋਨ ਕਰਦਾ ਤੇ ਤੁਸੀਂ ਆਪਣੀ ਮੈਨੂੰ ਫੋਟੋ ਸੈਂਡ ਕਰੋ ਤਿੰਨੇ ਜਾਣੇ। ਅਸੀਂ ਤਿੰਨਾਂ ਨੇ ਫੋਟੋ ਸੈਂਡ ਕੀਤੀ, ਸਾਡੇ ਨੰਬਰ 'ਤੇ ਫੋਟੋ ਉਹਨੂੰ ਸੈਂਡ ਕੀਤੀ ਏਜੰਟ ਨੇ ਗਾਹਾਂ, ਕਿਉਂਕਿ ਉਹਨਾਂ ਦੇ ਜਿਹੜੇ ਲਿੰਕ ਸੀ ਗਾਹਾਂ ਉਹ ਪਾਕਿਸਤਾਨੀ ਏਜੰਟ ਸੀਗੇ, ਤੇ ਉਹਨਾਂ ਨੇ ਸੈਂਡ ਕੀਤੀ ਤੇ ਉਹ ਸਾਨੂੰ ਲੈਣ ਸਾਨੂੰ ਫੋਨ ਆਇਆ। ਫਿਰ ਉਹ ਏਜੰਟ ਜਿਹੜੇ ਮੋਹਰੇ ਸਾਨੂੰ ਉਹਨਾਂ ਨੇ ਫੋਟੋ ਦਿਖਾਈ ਤੇ ਉਹ ਸਾਨੂੰ ਫਿਰ ਉੱਥੋਂ ਲੈ ਗਏ ਆ। ਅਸੀਂ ਏਜੰਟ ਨਾਲ ਗੱਲ ਕੀਤੀ ਵੀ ਸਾਨੂੰ ਲੈਣ ਆਏ, ਤੇ ਉਹ ਕਹਿੰਦੇ ਤੁਸੀਂ ਜਾਓ, ਕੋਈ ਗੱਲ ਨਹੀਂ, ਤੁਸੀਂ ਰੈਸਟ ਕਰੋ, ਇੱਕ ਦਿਨ ਤੁਹਾਨੂੰ ਪੂਰਾ ਘੁਮਾਵਾਂਗੇ ਤੇ ਦੂਸਰੇ ਦਿਨ ਤੁਹਾਡੀ ਫਲਾਈਟ ਹੈ ਸਿਡਨੀ ਦੀ, ਦੁਬਈ ਜਾਣਾ ਈਰਾਨ ਤੋਂ ਦੁਬਾਰਾ ਤੇ ਦੁਬਈ ਤੋਂ ਸਿੱਧਾ ਸਿਡਨੀ ਜਾਣਾ ਜੀ। ਤੇ ਉਹ ਸਾਨੂੰ ਉੱਥੇ ਲੈ ਗਏ, ਜਦੋਂ ਸਾਨੂੰ ਘਰੇ ਲੈ ਗਏ ਉਹ ਤੇ ਗੱਡੀ ਗਏ ਉੱਥੋਂ ਦੋ ਜਣੇ, ਇੱਕ ਸ਼ੇਰਾ ਸੀਗਾ ਤੇ ਹਾਜੀ ਕਿਡਨੈਪਰ ਜਿਹੜੇ ਸੀਗੇ, ਸਾਨੂੰ ਗੱਡੀ 'ਚ ਬਿਠਾ ਕੇ ਤਿੰਨਾਂ ਨੂੰ ਲੈ ਗਏ। ਉਹ ਘੰਟਾ ਗੱਡੀ ਚੱਲੀ ਆ, ਮੂਹਰੇ ਗੱਡੀ ਇੱਕ ਹੋਰ ਹੈਗੀ ਉਹਨਾਂ ਦੀ, ਉਹਦੇ ਵਿੱਚ ਸੀਗਾ ਮੇਨ ਕਿਡਨੈਪਰ, ਉਹ ਸੀਗਾ ਸੁਲਤਾਨ। ਤੇ ਸਾਨੂੰ ਤਿੰਨਾਂ ਨੂੰ ਅਲੱਗ-ਅਲੱਗ ਗੱਡੀ 'ਚ ਕਰ ਦਿੱਤਾ, ਦੋ ਨੂੰ ਇੱਕ 'ਚ ਕਰ ਦਿੱਤਾ ਤੇ ਇੱਕ ਨੂੰ ਇੱਕ ਗੱਡੀ 'ਚ ਕਰ ਦਿੱਤਾ। ਤੇ ਗਾਹਾਂ ਜਦੋਂ ਘੰਟਾ ਕੁ ਚੱਲੇ, ਉਹਨਾਂ ਨੇ ਸਾਡੇ ਫੋਨ ਲੈ ਲਏ ਵੀ ਤੁਹਾਡਾ ਕੋਈ ਲੋਕੇਸ਼ਨ ਵਗੈਰਾ, ਉਹਨਾਂ ਨੇ ਫਿਰ ਆਪਣੇ ਫੋਨ ਦੇ ਦਿਓ, ਅਸੀਂ ਫੋਨ ਦੇ ਦਿੱਤੇ ਉਹਨਾਂ ਨੂੰ। ਫਿਰ ਜਦੋਂ ਘਰੇ ਗਏ ਆ, ਘਰੇ ਜਾ ਕੇ ਸਾਡੇ ਤਿੰਨਾਂ ਦੇ ਪਾਸਪੋਰਟ ਲੈ ਲਏ ਉਹਨਾਂ ਨੇ। ਤੇ ਅਸੀਂ ਕਿਹਾ ਵੀ ਪਾਸਪੋਰਟ ਕਿਉਂ ਲੈਣਾ? ਉਹ ਕਹਿੰਦੇ ਵੀ ਤੁਹਾਡਾ ਹੀ ਵੀ ਉੱਥੇ ਦਾ ਕੰਮ ਹੋਣਾ, ਵੀਜ਼ਾ ਵਗੈਰਾ ਸਟੈਂਪ ਦਾ ਤੇ ਟਿਕਟ ਵਗੈਰਾ ਉਹ ਅਸੀਂ ਕਨਫਰਮ ਕਰਨਾ ਸਾਰਾ ਕੁਛ, ਵੀ ਅਸੀਂ ਜਾਣਕਾਰੀ ਕਰਨੀ ਹੈ ਵੀ ਤੁਹਾਨੂੰ ਉੱਥੋਂ ਅਸੀਂ ਸਾਰਾ ਕੁਛ ਕਰਕੇ ਦੇਣਾ ਹੈ। ਪਾਸਪੋਰਟ ਦੇ ਦਿੱਤੇ ਉਹਨਾਂ ਨੂੰ ਅਸੀਂ, ਤੇ ਸਾਨੂੰ ਉਹਨਾਂ ਨੇ ਪੁੱਛਿਆ ਤੁਹਾਡੇ ਕੋਲ ਸ਼ੋਅ ਮਨੀ ਕਿੰਨੀ ਹੈ? ਅਸੀਂ ਦੱਸਿਆ ਵੀ ਹਜ਼ਾਰ ਡਾਲਰ, ਦੋ ਮੁੰਡੇ ਕੋਲ ਹਜ਼ਾਰ ਹਜ਼ਾਰ ਡਾਲਰ ਸੀ ਆਸਟ੍ਰੇਲੀਅਨ, ਮੇਰੇ ਕੋਲ ਹਜ਼ਾਰ ਯੂਰੋ ਸੀ। ਉਹ ਕਹਿੰਦੇ ਸਾਨੂੰ ਦੇ ਦਿਓ। ਅਸੀਂ ਕਿਹਾ ਵੀ ਨਹੀਂ, ਅਸੀਂ ਏਜੰਟ ਨਾਲ ਗੱਲ ਕਰਨੀ ਪਹਿਲਾਂ ਤੇ ਫਿਰ ਦੇਵਾਂਗੇ। ਉਹ ਕਹਿੰਦੇ ਚਲੋ ਠੀਕ ਆ। ਤੇ ਫਿਰ ਅਸੀਂ ਸਾਨੂੰ ਕਹਿੰਦੇ ਤੁਸੀਂ ਅੰਦਰ ਬਹਿ ਜਾਓ, ਅਸੀਂ ਅੰਦਰ ਬਹਿ ਗਏ। ਘੰਟਾ ਕੁ ਹੋਇਆ, ਫਿਰ ਉਹਨਾਂ ਕੋਲ ਸਪੀਕਰ ਪਿਆ ਸੀ ਇੱਕ ਐਡਾ ਕੁ, ਸਪੀਕਰ ਤੇ ਉਹਨਾਂ ਨੇ ਗਾਣੇ ਲਾਤੇ ਉੱਚੀ ਉੱਚੀ, ਫਿਰ ਬਾਹਰ ਸਾਡੀ ਆਵਾਜ਼ ਆ ਜਾਵੇ। ਤੇ ਅੰਦਰ ਆਏ, ਸਾਡੇ ਕੋਲ ਜਿਹੜਾ ਉਹ ਲੈ ਗਈ ਛੋਟੇ ਬੈਗ ਹੁੰਦੇ ਆ, ਉਹ ਸਾਰੇ ਖੋਲ੍ਹੇ, ਸਾਡੇ ਪੈਸੇ ਪੂਸੇ ਸਾਰੇ ਕਰ ਲਏ। ਤੇ ਉਹਨਾਂ ਨੇ ਸਾਡੇ ਲੱਤਾਂ ਬਾਹਾਂ ਬੰਨ੍ਹ ਦਿੱਤੀਆਂ ਸਾਨੂੰ। ਫਿਰ ਉੱਥੇ ਉਹਨਾਂ ਨੇ ਤਾਂ ਕੁੱਟਣਾ ਸ਼ੁਰੂ ਕਰ ਦਿੱਤਾ।